ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਨੂੰ ਕਿਸੇ ਸਿਆਣੇ ਵਿਅਕਤੀ ਵੱਲੋਂ, ਬਜ਼ੁਰਗ ਵਿਅਕਤੀ ਵੱਲੋਂ ਇੱਕ ਛੋਟੀ ਜਿਹੀ ਕਾਫੀ ਸਮਾਂ ਪਹਿਲਾਂ ਕਹਾਣੀ ਸੁਣਾਈ ਸੀ। ਕਹਾਣੀ ਬਹੁਤ ਹੀ ਇੰਟਰਸਟਿੰਗ ਹੈ। ਆਓ ਜੁੜੋ ਤਾਂ ਕਹਾਣੀ ਆਪਾਂ ਸ਼ੁਰੂ ਕਰੀਏ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਓ ਜਲਦੀ ਜਲਦੀ ਜੁੜੋ, ਕਹਾਣੀ ਸ਼ੁਰੂ ਕਰਦੇ ਹਾਂ। ਸਾਡੇ ਨਾਲ ਜੁੜ ਚੁੱਕੇ ਨੇ ਮਨਪ੍ਰੀਤ ਸਿੰਘ ਮੋਹਰ। ਮਨਪ੍ਰੀਤ ਜੀ, ਕੀ ਹਾਲ ਚਾਲ ਹੈ? ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ, ਪਰਿਵਾਰ ਦੇ ਵਿੱਚ ਤੰਦਰੁਸਤੀਆਂ ਬਖਸ਼ੇ। ਆਓ ਇੱਕ ਦੋ ਜਣੇ ਹੋਰ ਜੁੜ ਜਾਓ, ਫਿਰ ਆਪਾਂ ਬਹੁਤ ਹੀ ਇੰਟਰਸਟਿੰਗ ਇੱਕ ਛੋਟੀ ਜਿਹੀ ਸਟੋਰੀ ਹੈ, ਉਹ ਸ਼ੁਰੂ ਕਰਦੇ ਹਾਂ। ਚਲੋ ਵੀਰ ਜੁੜ ਜਾਣਗੇ, ਆਪਾਂ ਕਹਾਣੀ ਸ਼ੁਰੂ ਕਰੀਏ। ਦਿਸ਼ਾ ਅੰਕੁਸ਼, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮੇਰੇ ਪੇਜ ਵਿਜੇ ਲਾਈਵ ਤੇ ਜੁੜਨ ਦਾ। ਚਲੋ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਚਿੜੀ ਅਤੇ ਚਿੜੇ ਦਾ ਆਪਸ ਦੇ ਵਿੱਚ ਬਹੁਤ ਪ੍ਰੇਮ ਸੀ, ਇੱਕ ਦੂਜੇ ਨੂੰ ਬਹੁਤ ਚਾਹੁੰਦੇ ਸੀ। ਪਰ ਇੱਕ ਦਿਨ ਚਿੜੀ ਨੇ ਕਿਹਾ ਚਿੜੇ ਨੂੰ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਪਰ ਤੂੰ ਮੈਨੂੰ ਛੱਡ ਕੇ ਕਿਤੇ ਚਲਿਆ ਤਾਂ ਨਹੀਂ ਜਾਵੇਂਗਾ? ਤਾਂ ਚਿੜੇ ਨੇ ਚਿੜੀ ਨੂੰ ਜਵਾਬ ਦਿੱਤਾ ਵੀ ਦੁਨੀਆ ਇੱਧਰ ਦੀ ਉੱਧਰ ਹੋ ਜੇ, ਮੈਂ ਤੈਨੂੰ ਛੱਡ ਕੇ ਕਿਤੇ ਵੀ ਨਹੀਂ ਜਾਵਾਂਗਾ, ਤੇਰੇ ਕੋਲ ਹੀ ਰਹਾਂਗਾ। ਤਾਂ ਅੱਗੇ ਕੀ ਹੋਇਆ? ਕੁਝ ਸਮਾਂ ਬੀਤਿਆ, ਇੱਕ ਦਿਨ ਦੋਵੇਂ ਜਣੇ ਬੈਠੇ, ਚਿੜੇ ਨੇ ਚਿੜੀ ਨੂੰ ਕਿਹਾ ਕਿ ਮੈਨੂੰ ਇੰਜ ਜਾਪ ਰਿਹਾ ਹੈ ਕਿ ਕੋਈ ਵੱਡਾ ਤੂਫਾਨ ਆਉਣ ਵਾਲਾ ਹੈ।
ਭੁਪਿੰਦਰ ਸਿੰਘ ਜੀ, ਕੀ ਹਾਲ ਚਾਲ ਹੈ? ਠੀਕ ਹੋ? ਵਾਹਿਗੁਰੂ ਮਿਹਰ ਕਰੇ। ਤਾਂ ਚਿੜੇ ਨੇ ਚਿੜੀ ਨੂੰ ਕਿਹਾ ਕਿ ਮੈਨੂੰ ਇੰਜ ਲੱਗਦਾ ਹੈ ਕਿ ਬਹੁਤ ਵੱਡੀ ਮੁਸੀਬਤ ਆਉਣ ਵਾਲੀ ਹੈ, ਤੂਫਾਨ ਆਉਣ ਵਾਲਾ ਹੈ। ਭੁਪਿੰਦਰ ਸਿੰਘ ਜੀ, ਸਵਾਗਤ ਹੈ ਤੁਹਾਡਾ ਪੇਜ ਤੇ। ਤਾਂ ਚਿੜੇ ਨੇ ਚਿੜੀ ਨੂੰ ਕਿਹਾ ਕਿ ਮੈਨੂੰ ਇੰਜ ਲੱਗਦਾ ਹੈ ਕਿ ਬਹੁਤ ਵੱਡੀ ਮੁਸੀਬਤ ਆਉਣ ਵਾਲੀ ਹੈ, ਤੂਫਾਨ ਆਉਣ ਵਾਲਾ ਹੈ। ਤਾਂ ਚਿੜੀ ਨੇ ਚਿੜੇ ਨੂੰ ਜਵਾਬ ਦਿੱਤਾ ਕਿ ਅਗਰ ਤੂਫਾਨ ਆਉਣ ਵਾਲਾ ਹੈ, ਕੋਈ ਵੱਡੀ ਘਟਨਾ ਹੋਣ ਵਾਲੀ ਹੈ, ਤਾਂ ਤੂੰ ਮੈਨੂੰ ਛੱਡ ਕੇ ਤਾਂ ਨਹੀਂ ਚਲਿਆ ਜਾਵੇਂਗਾ? ਤਾਂ ਚਿੜੇ ਨੇ ਕਿਹਾ ਚਿੜੀ ਨੂੰ ਵੀ ਇਹ ਕਿਤੇ ਹੋ ਸਕਦਾ ਹੈ ਵੀ ਮੈਂ ਤੈਨੂੰ ਛੱਡ ਕੇ ਚਲਿਆ ਜਾਵਾਂ? ਚਿੜੀ ਨੇ ਉਹਨੂੰ ਫੇਰ ਚਿੜੇ ਨੂੰ ਦੁਬਾਰੇ ਕਿਹਾ ਵੀ ਜੇ ਤੂਫਾਨ ਆਉਣ ਵਾਲਾ ਹੈ, ਤੂੰ ਮੈਨੂੰ ਕਿਤੇ ਛੱਡ ਕੇ ਤਾਂ ਨਹੀਂ ਚਲਿਆ ਜਾਵੇਂਗਾ? ਤਾਂ ਚਿੜੇ ਨੇ ਆਪਣੇ ਉਸੇ ਟਾਈਮ ਹੀ ਪੰਖ, ਫੰਘ, ਜਾਣੀ ਕਿ ਫੰਘ ਕੱਟ ਲਏ। ਤਾਂ ਚਿੜੇ ਨੇ ਚਿੜੀ ਨੂੰ ਕਿਹਾ ਵੀ ਹੁਣ ਤਾਂ ਤੈਨੂੰ ਵਿਸ਼ਵਾਸ ਆ ਗਿਆ ਵੀ ਮੈਂ ਬਗੈਰ ਫੰਘਾਂ ਦੇ ਉੱਡ ਨਹੀਂ ਸਕਦਾ। ਸਿੱਧੂ ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ? ਤਾਂ ਚਿੜੇ ਨੇ, ਹਾਂਜੀ, ਵਿਕਾਸ ਸ਼ਰਮਾ ਜੀ, ਕੀ ਹਾਲ ਚਾਲ ਹੈ? ਠੀਕ ਹੋ? ਤਾਂ ਚਿੜੇ ਨੇ ਚਿੜੀ ਦਾ ਮਨ ਰੱਖਣ ਲਈ ਆਪਦੇ ਫੰਘ ਕੱਟ ਲਏ। ਤਾਂ ਚਿੜੀ ਨੂੰ ਭਰੋਸਾ ਹੋਇਆ ਵੀ ਹੁਣ ਚਿੜਾ ਉੱਡ ਨਹੀਂ ਸਕਦਾ, ਇਹ ਜੇ ਤੂਫਾਨ ਆ ਵੀ ਗਿਆ ਤਾਂ ਇਹ ਉੱਡ ਨਹੀਂ ਸਕਦਾ। ਚਲੋ, ਥੋੜ੍ਹਾ ਸਮਾਂ ਹੋਰ ਬੀਤਿਆ, ਤੂਫਾਨ ਆਉਣ ਦੀ ਸੰਭਾਵਨਾ ਬਣ ਗਈ। ਕਹਿਣ ਦਾ ਮਤਲਬ ਵੀ ਅੱਧੇ ਪੌਣੇ ਘੰਟੇ ਤੱਕ ਤੂਫਾਨ ਆਉਣ ਵਾਲਾ ਸੀ। ਤਾਂ ਚਿੜੇ ਨੇ ਚਿੜੀ ਨੂੰ ਕਿਹਾ ਵੀ ਤੂਫਾਨ ਦੀ ਤਿਆਰੀ ਹੈ, ਮੌਸਮ ਥੋੜ੍ਹਾ ਜਿਹਾ ਵਿਗੜਦਾ ਜਾਂਦਾ ਹੈ, ਵੀ ਤੂੰ ਕਿਸੇ ਸੁਰੱਖਿਅਤ ਥਾਂ ਤੇ ਚਲੀ ਜਾ। ਤਾਂ ਚਿੜੀ ਨੇ ਕੀ ਕੀਤਾ? ਕੁਝ ਵੀ ਨਹੀਂ ਸੋਚਿਆ, ਚਿੜੇ ਕੋਲ ਬੈਠੀ ਬੈਠੀ ਉਡਾਰੀ ਮਾਰ ਗਈ। ਉਡਾਰੀ ਮਾਰ ਕੇ ਕਿਸੇ ਸੁਰੱਖਿਅਤ ਥਾਂ ਤੇ ਚਲੀ ਗਈ। ਤੂਫਾਨ ਆਇਆ ਨਹੀਂ। ਤਾਂ ਥੋੜ੍ਹੇ ਸਮੇਂ ਬਾਅਦ ਜਦੋਂ ਚਿੜੀ ਨੇ ਦੇਖਿਆ ਵੀ ਤੂਫਾਨ ਤਾਂ ਆਇਆ ਨਹੀਂ, ਉਹ ਵਾਪਸ ਆਈ ਜਦੋਂ, ਤਾਂ ਜਦੋਂ ਉਹ ਵਾਪਸ ਚਿੜੇ ਕੋਲੇ ਆਈ ਤਾਂ ਚਿੜਾ ਉਦੋਂ ਨੂੰ ਮਰ ਚੁੱਕਿਆ ਸੀ। ਜਦੋਂ ਚਿੜੀ ਚਿੜੇ ਕੋਲੇ ਆਈ ਤਾਂ ਚਿੜਾ ਉਹ ਮਰ ਚੁੱਕਿਆ ਸੀ। ਤਾਂ ਉੱਥੇ ਉਹ ਚਿੜੇ ਦਾ ਇੱਕ ਹਾਥੀ ਬੈਠਾ ਸੀ ਚਿੜੇ ਕੋਲੇ। ਤਾਂ ਚਿੜੇ ਦੇ ਸਾਥੀ ਨੂੰ ਜਦੋਂ ਚਿੜੀ ਨੇ ਪੁੱਛਿਆ ਵੀ ਇਹ ਕੀ ਹੋਇਆ, ਤਾਂ ਚਿੜੇ ਦੇ ਸਾਥੀ ਨੇ ਕਿਹਾ ਕਿ ਉਹ ਇਹ ਕਹਿੰਦਾ ਮਰ ਗਿਆ ਕਿ ਬੇਵਫਾ ਨੇ ਉੱਡਣ ਤੋਂ ਪਹਿਲਾਂ ਇਹ ਵੀ ਨਹੀਂ ਪੁੱਛਿਆ ਮੈਨੂੰ ਵੀ ਤੂਫਾਨ ਆਊਗਾ, ਵੀ ਤੇਰਾ ਕੀ ਬਣੂਗਾ। ਤਾਂ ਚਿੜੇ ਦੇ ਸਾਥੀ ਨੇ ਕਿਹਾ ਵੀ ਚਿੜੀ ਨੇ ਇਹ ਵੀ ਨਹੀਂ ਪੁੱਛਿਆ ਜਾਂਦੀ ਹੋਈ ਨੇ ਵੀ ਅਗਰ ਤੂਫਾਨ ਆ ਗਿਆ ਤਾਂ ਤੇਰਾ ਕੀ ਬਣੂਗਾ, ਤਾਂ ਉਹ ਮਰ ਗਿਆ। ਤਾਂ ਦੋਸਤੋ, ਤੁਸੀਂ ਇਹਦਾ ਜੋ ਕਹਾਣੀ ਦਾ ਸਿਰਲੇਖ ਹੈ, ਉਹ ਤੁਸੀਂ ਆਪ ਸਮਝ ਹੀ ਗਏ ਹੋਵੋਗੇ ਕਿ ਅੱਜ ਕੱਲ੍ਹ ਸਮਾਂ ਕਿਹੋ ਜਿਹਾ ਚੱਲਦਾ ਹੈ। ਗੁਰਵਿੰਦਰ ਵਾਸੀ ਜੀ, ਕੀ ਹਾਲ ਚਾਲ ਹੈ? ਠੀਕ ਹੋ? ਘੱਟ ਹੀ ਮਿਲਦੇ ਹੋ ਪਤੰਦਰੋ, ਮਿਲ ਲਿਆ ਕਰੋ, ਗੱਲਬਾਤ ਕਰ ਲਿਆ ਕਰੋ। ਹੋਰ ਵਾਸੀ ਸਾਹਿਬ, ਪਰਿਵਾਰ ਠੀਕ ਹੈ? ਇਹ ਛੋਟੀ ਜਿਹੀ ਕਹਾਣੀ ਸੀਗੀ, ਅਗਰ ਮੇਰੇ ਵੀਰਾਂ ਭੈਣਾਂ ਨੂੰ, ਦੋਸਤਾਂ ਨੂੰ ਪਸੰਦ ਆਈ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਨੀਸ਼ੂ ਗੋਇਲ ਜੀ, ਬਹੁਤ ਬਹੁਤ ਧੰਨਵਾਦ, ਤੁਹਾਡਾ ਸਵਾਗਤ ਹੈ ਮੇਰੇ ਪੇਜ ਤੇ। ਅਰਦਾਸ ਕਰਦਾ ਵਾਹਿਗੁਰੂ ਅੱਗੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆ ਜਾ ਗੁਰਵਿੰਦਰ ਜੀ, ਆ ਜਾਓ ਦੁਕਾਨ ਤੇ। ਹੋ ਠੀਕ ਹੋ? ਕੁਲਦੀਪ ਢਿੱਲੋਂ, ਕੀ ਹਾਲ ਹੈ ਢਿੱਲੋਂ ਸਾਹਿਬ, ਠੀਕ ਹੋ? ਕਹਾਣੀ ਪਸੰਦ ਆਈ? ਚਲੋ ਠੀਕ ਹੈ, ਅਗਾਂਹ ਵਾਲੀ ਵੀਡੀਓ 'ਚ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।